ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਜਿਹੜਾ ਮਸਲਾ ਪੰਜਾਬ ਪੁਲਿਸ ਦੇ ਡੀਆਈਜੀ ਸਾਹਿਬ ਭੁੱਲਰ ਸਾਹਿਬ ਨੂੰ ਗ੍ਰਿਫਤਾਰ ਕੀਤਾ ਗਿਆ ਉਹਦੇ ਸਬੰਤਿਆ ਤੇ ਪੰਜਾਬ ਸਰਕਾਰ ਵੱਲੋਂ ਬਿਲਕੁਲ ਹੀ ਚੁੱਪ ਵੱਟ ਜਾਣੀ ਇਹਦੇ ਬਾਰੇ ਬੋਲਣਾ ਹੀ ਕੁਝ ਨਾ ਕਿਉਂਕਿ ਪੰਜਾਬ ਸਰਕਾਰ ਵੈਸੇ ਭ੍ਰਿਸ਼ਟਾਚਾਰ ਮੁਕਤ ਸਰਕਾਰ ਬਣਾਉਣ ਵਾਸਤੇ ਤੇ ਇਹਦੇ ਚ ਆਈ ਸੀ ਪੰਜਾਬ ਦੇ ਵਿੱਚ ਇਹਦੇ ਆਪਣੇ ਜਿਹੜੇ ਸੰਤਰੀ ਮੰਤਰੀ ਆ ਜਿੰਨੇ ਵੀ ਦਿੱਲੀ ਵਾਲੇ ਉਹ ਸਾਰੇ ਦੇ ਸਾਰੇ ਭੇਟਾ ਚਾਰ ਤੇ ਲਿਪਟਿਆ ਹੁਣ ਪਤਾ ਲੱਗਦਾ ਕਿ ਇਹਨਾਂ ਦੇ ਨੱਕ ਹੇਠ ਹੋਕ ਹੀ ਰਿਹਾ ਕਿਵੇਂ ਕਿਹੇ ਬੰਦੇ ਨੂੰ ਜਲੀਲ ਕਰਕੇ ਤੇ ਉਹਦੇ ਕੋਲੋਂ ਲੱਖਾਂ ਦੀ ਠੱਗੀ ਮਾਰੀ ਜਾਂਦੀ ਆ ਉਹਨੂੰ ਆਪਣਾ ਕਾਰੋਬਾਰ ਚਲਾਉਣ ਤੋਂ ਵੀ ਰੋਕਿਆ ਜਾਂਦਾ ਧਮਕੀਆਂ ਦਿੱਤੀਆਂ ਜਾਂਦੀਆਂ ਕਿ ਤੇਰੇ ਤੇ ਪਰਚੇ ਹੋ ਜਾਣਗੇ ਉਹ ਹੋਊਗਾ ਪਰ ਸਵਾਲ ਜਿਹੜੇ ਪੈਦਾ ਹੁੰਦੇ ਆ ਉਹ ਖੜੇ ਦੇ ਖੜੇ ਆ ਸਵਾਲ ਕੋਈ ਵੀ ਪਾਰਟੀ ਇਹਦੇ ਵਿਰੁੱਧ ਬੋਲ ਨਹੀਂ ਰਹੀ ਪੂਰਾ ਖੁੱਲ ਕੇ ਕਿ ਪੰਜਾਬ ਦੀ ਸਰਕਾਰ ਇਹਦੇ ਤੇ ਅਸਤੀਫਾ ਦੇਵੇ ਕਿਉਂ ਵੀ ਕਿਉਂ ਨਹੀਂ ਗ੍ਰਹਿ ਮੰਤਰੀ ਪੰਜਾਬ ਦਾ ਬੋਲਦਾ ਜਦੋਂ सीबीआई ਆਣ ਕੇ ਗ੍ਰਿਫਤਾਰ ਕਰਨ ਈ ਆ ਕੀ ਤੁਹਾਡੀ ਵਿਜੀਲੈਂਸ ਸਾਰੀ ਦੀ ਸਾਰੀ ਪੈਸੇ ਲੈਣ ਵਾਸਤੇ ਹੀ ਆ ਮੇਰੇ ਕੋਲ ਕੱਲ ਦੀਆਂ ਦੋ ਤਿੰਨ ਖਬਰਾਂ ਆ ਪਹਿਲੀ ਖਬਰ ਤੇ ਇਹ ਆ ਕਿ ਇੱਕ ਸਾਡੇ ਜ਼ਿਲ੍ਹੇ ਨਾਲ ਸਬੰਧਤ ਅੰਮ੍ਰਿਤਸਰ ਜ਼ਿਲ੍ਹੇ ਨਾਲ ਸਬੰਧਤ ਪੰਜਾਬ ਪੁਲਿਸ ਦਾ ਅਫਸਰ ਆਪਣੇ ਕਿਸੇ ਛੋਟੇ ਅਫਸਰਾਂ ਨੂੰ ਸਨਮਾਨਤ ਕਰ ਰਿਹਾ ਕਿ ਉਹ ਬਿਲਕੁਲ ਦੁੱਧ ਨਾ ਤੇ ਆ ਪੈਸੇ ਲੈ ਨਹੀਂ ਰਹੇ ਉਹ ਮੈਂ ਸਾਨੂੰ ਦਰ ਸਨਮਾਨਤ ਕਰੋ ਪਰ ਉਹਦਾ ਅੱਗਾ ਪਿੱਛਾ ਵੇਖ ਲੋ ਪਰ ਉਹ ਤੁਹਾਡੇ ਕਮਾਊ ਪੋਤੇ ਆ ਇਹ ਕਰਕੇ ਤੁਸੀਂ ਉਹਨਾਂ ਨੂੰ ਸਨਮਾਨਤ ਕਰਦੇ ਜੇ ਇਹੀ ਤੁਹਾਡੀ ਔਕਾਤ ਆ ਤੇ ਇਹੀ ਰਹਿਣੀ ਆ ਕਿ ਬੀਜਪੀ ਭੁੱਲਰ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਕਦੇ ਰਿਛੋਦ ਮੁਕ ਜਾਣੀ ਆ ਕੱਲ ਦਾ ਹੀ ਆ ਮੈਨੂੰ ਇੱਕ ਮੁੰਡਾ ਫੋਨ ਕਰਕੇ ਦੱਸਣ ਦਿਆ ਫਿਰੋਜ਼ਪੁਰ ਤੋਂ ਕਿ ਸਾਡਾ ਝਗੜਾ ਹੋਇਆ ਤੇ ਇੱਕ ਥਾਣੇਦਾਰ ਨੇ 2 ਲੱਖ ਰੁਪਈਆ ਲੈ ਲਿਆ ਕਿ ਉਹਦੇ ਨਾਲ ਅਪਰਾਧ ਖਤਮ ਹੋ ਗਿਆ ਸਵਾਲੇ ਨਿੰਗਾ ਸਵਾਲੇ ਆ ਪੀ ਸਰਕਾਰ ਆਪ ਇਸ ਭ੍ਰਿਸ਼ਟਾਚਾਰ ਦੇ ਵਿੱਚ ਲਿਪਟਿਆ ਗ੍ਰਹਿ ਮੰਤਰੀ ਦਾ ਚੁੱਪ ਰਹਿਣਾ ਇਹ ਦਰਸਾਉਂਦਾ ਕਿ ਵਾਕਿਆ ਹੀ ਮਤਲਬ ਕੁਝ ਨਾ ਕੁਝ ਕੁਝ ਨਾ ਕੁਝ ਤੁਹਾਡੇ ਵਿੱਚ ਵੀ ਕਾਲੂ ਆ ਇਸ ਕਰਕੇ ਲੋਕਾਂ ਨੂੰ ਇਨਸਾਫ ਮਿਲਣਾ ਮੈਂ ਆਖੂ ਥੱਲੇ ਦੇ ਤਬਕੇ ਵਾਸਤੇ ਇਨਸਾਫ ਲੈਣਾ ਬਹੁਤ ਮੁਸ਼ਕਲ ਆ ਸਨਮਾਨਤ ਕਰਨਾ ਨਾ ਕਿਸੇ ਨੂੰ ਵੀ ਸਨਮਾਨਤ ਕਰਨਾ ਤੇ ਵੇਖ ਲਓ ਪਹਿਲੋਂ ਝੜੀ ਲੱਗੀ ਪਈ ਆ ਵਧਾਈਆਂ ਦੀ ਤੁਹਾਨੂੰ ਜੀ ਵਧਾਈਆਂ ਦੀ ਤੁਹਾਨੂੰ ਜੀ ਵਧਾਈਆਂ ਪਰ ਜਿੱਦਣ ਫਸਿਆ ਸਾਡੇ ਕੋਲ ਕੇਸ ਆਇਆ ਸੀ ਡੀਐਸਪੀ ਦੇ ਸਾਹਮਣੇ ਲਿਆਂਦਾ ਸੀ ਬੰਦਾ ਹੀ ਪਗੌੜਾ ਕਰਤਾ 2 ਮਹੀਨੇ ਪਿੰਡ ਹੀ ਨਹੀਂ ਵੜਨ ਦਿੱਤਾ ਵੀ ਤੂੰ ਆਵੀਂ ਨਾ ਹੁਣ ਪਿੰਡ ਦੇ ਪੈਸੇ ਲੈ ਲੈ ਆ ਨਾਹੀਂ ਸਾਨੂੰ ਪਚਾ ਲੈਣ ਦੇ ਇੱਕ ਵਾਰੀ ਇਹੋ ਜਿਹੇ ਦੇ ਕਰਤੂਤਾਂ ਪੰਜਾਬ ਪੁਲਿਸ ਦੀਆਂ ਦੇ ਸਿੱਧੀ ਥੋੜੀ ਆ ਹੁਣ ਵੀ ਜਯਦ ਨਸ਼ੇ ਅਮਰੋਧ ਚਾਰ ਦਿਨ ਹੋਏ ਆ ਜੋਤਨਸ਼ੇ ਅਮਰੋਧ ਚਾਰ ਦਿਨ ਹੋਏ ਆ ਥਾਰੇ ਕਿ ਬੰਦੇ ਨੂੰ ਫੜਿਆ ਫੜ ਕੇ 30000 ਦੇ ਕੋਲ ਹੀ ਸੌਦਾ 50000 ਚ ਕਰਕੇ ਉਹਨੂੰ ਛੱਡਤਾ ਆਖਿਆ ਮੈਂਸ ਬੰਦੇ ਤਾਂ ਅਫਰ ਨੂੰ ਕਿਆ ਗੱਲ ਕੀਤੀ ਆ ਨਹੀਂ ਮੈਨੂੰ ਤਾਂ ਪਤਾ ਹੀ ਨਹੀਂ ਮੈਨੂੰ ਤੇ ਇਸ ਗੱਲ ਦਾ ਪਤਾ ਹੀ ਨਹੀਂ ਤਾਨੂੰ ਪਤਾ ਲੱਗਣਾ ਹੀ ਨਹੀਂਗਾ ਪਤਾ ਤੇ ਉਦੋਂ ਲੱਗਦਾ ਜਦੋਂ ਉੱਤੋਂ ਆਵਾਜ਼ ਪੈਂਦੇ ਆ ਤੁਹਾਨੂੰ ਉਦੋਂ ਤੁਹਾਨੂੰ ਪਤਾ ਲੱਗਦਾ ਕਿ ਜਦੋਂ ਤੁਹਾਨੂੰ ਪੂਰੀ ਝੱਪਟ ਵੱਜ ਜਾਂਦੀ ਆ ਫਿਰ ਸਾਰੇ ਮੂੰਹ ਚ ਘੁੰਗੜੀਆਂ ਪਾ ਕੇ ਬਹਿ ਜਾਂਦੇ ਆ ਮੈਂ ਸਮਝੂੰਗਾ ਪ੍ਰੇਸ਼ਟਾਚਾਰ ਨਾ ਰੋਕਣ ਦੀ ਇਹਨਾਂ ਚ ਹਿੰਮਤਿਆ ਨਾ ਰੋਕਣਾ ਅਫਸਰ ਚਾਹੀਏ ਵੜੇ ਇੰਨੇ ਪ੍ਰੇਸ਼ਟਾਚਾਰ ਚ ਲਿਪਟਿਆ ਜ਼ਿਆਦਾ ਤੌਰ ਤੇ ਹੈ ਇਮਾਨਦਾਰ ਹੋਊਗਾ ਕੋਈ ਨਾ ਕੋਈ ਅਫਸਰ ਹੋਣਗੇ ਹੈਗੇ ਵੀ ਆ ਹੁਣ ਵੀ ਆ ਪਰ ਬਹੁਤੇ ਹੀ ਲਿਬੜੇ ਪਏ ਆ ਇਹ ਭ੍ਰਿਸ਼ਟਾਚਾਰ ਦੇ ਵਿੱਚ ਮੈਂ ਸਮਝਦਾ ਇਹਨੂੰ ਰੋਕਣ ਵਾਸਤੇ ਸਰਕਾਰ ਨੂੰ ਅਪਰਾਲਾ ਕਰਨਾ ਚਾਹੀਦਾ ਪਰ ਜਿਹੜੀ ਆਪ ਇੱਕ ਛਜੇ ਰਾ ਪਈ ਆ ਹੁਣ ਸਿਰਫ ਤੇ ਸਿਰਫ ਲੋਕਾਂ ਦੇ ਮਸਲੇ ਜਿਹੜੇ ਆ ਉਹ ਨਾ ਕਿ ਦੇ ਤਰਨ ਤਾਰਨ ਵਾਲੀ ਜਿਮਨੀ ਤੋਂ ਦੇ ਵਿੱਚ ਉਠਾ ਲਿਓ ਵੇਖਿਓ ਇਹਦੇ ਦਿਵਾਲੀ ਕੁਮੀ ਦਿਓ ਕਿਤੇ ਰੁਜ਼ਗਾਰ ਦੀ ਗੱਲ ਨਾ ਕਰ ਲਿਓ ਕਿਤੇ ਮਲੋ ਪੜ੍ਹਾਈ ਦੀ ਗੱਲ ਨਾ ਕਰ ਲਿਓ ਕਿਤੇ ਦਵਾਈ ਦੀ ਗੱਲ ਨਾ ਕਰ ਲਿਓ ਕਿ ਰੁਜ਼ਗਾਰ ਨੌਜਵਾਨਾਂ ਨੂੰ ਦੇਣਾ ਕਿਵੇਂ ਆ ਸੋ ਇਹਨਾਂ ਗੱਲਾਂ ਨੂੰ ਸਮਝਣ ਦੀ ਲੋੜ ਆ ਚਤਰਬੰਦੀ ਗ੍ਰਿਫਤਾਰ ਹੋਇਆ ਜਿਹੜਾ ਉਹਦੇ ਮਗਰੋਂ ਵੀ ਭੁੱਲਰ ਗ੍ਰਿਫਤਾਰ ਕਿਉਂ ਹੋਇਆ ਇਹਨੂੰ ਵੀ ਸਮਝਣ ਦੀ ਲੋੜ ਆ ਸੋ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ